ਸਤਿ ਸ਼੍ਰੀ ਅਕਾਲ। ਵੈਸੇ ਤਾਂ ਸਾਰੇ ਹੀ ਪੌਦੇ ਆਪਣੀ ਆਪਣੀ ਜਗ੍ਹਾ ਤੇ ਫਾਇਦੇਮੰਦ ਹਨ, ਪਰ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਪੰਜ ਪੌਦਿਆਂ ਦੀ ਜਿਨ੍ਹਾਂ ਨੂੰ ਘਰ ਵਿੱਚ ਲਗਾਉਣ ਨਾਲ ਧਨ, ਸੁੱਖ ਤੇ ਸ਼ਾਂਤੀ ਤਿੰਨੋਂ ਹੀ ਮਿਲ ਜਾਂਦੇ ਹਨ। ਤੁਲਸੀ ਦਾ ਪੌਦਾ। ਤੁਲਸੀ ਦੇ ਪੌਦੇ ਨੂੰ ਮਾਤਾ ਦਾ ਰੂਪ ਮੰਨਿਆ ਜਾਂਦਾ ਹੈ। ਇਸ ਨੂੰ ਘਰ ਦੇ ਆਂਗਣ ਵਿੱਚ ਜਾਂ ਬਾਲਕਨੀ 'ਚ ਲਗਾਓ। ਹਰ ਰੋਜ਼ ਸਵੇਰੇ ਪਾਣੀ ਦਿਓ, ਦੀਵਾ, ਸਰ੍ਹੋਂ ਦੇ ਤੇਲ ਦਾ ਦੀਵਾ ਬਾਲੋ। ਘਰ 'ਚੋਂ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ ਤੇ ਵਾਤਾਵਰਣ ਸ਼ੁੱਧ ਹੋ ਜਾਵੇਗਾ। ਮਨੀ ਪਲਾਂਟ, ਇਸ ਪੌਦੇ ਨੂੰ ਧਨ ਦਾ ਚਿੰਨ੍ਹ ਮੰਨਿਆ ਜਾਂਦਾ ਹੈ। ਇਸ ਨੂੰ ਘਰ ਦੇ ਦੱਖਣ ਪੂਰਬ ਦਿਸ਼ਾ ਵਿੱਚ ਲਗਾਓ। ਜਿੰਨਾ ਵਧੇਗਾ ਘਰ ਵਿੱਚ ਉਨੀ ਹੀ ਖੁਸ਼ਹਾਲੀ, ਧਨ ਦੀ ਪ੍ਰਾਪਤੀ ਹੋਵੇਗੀ ਤੇ ਇਹਦੇ ਪੱਤਿਆਂ ਨੂੰ ਹਰ ਰੋਜ਼ ਸਾਫ਼ ਜ਼ਰੂਰ ਕਰਿਓ ਤੇ ਪਾਣੀ ਦਾ ਛਿੜਕਾਅ ਦਿੰਦੇ ਰਹੋ। ਐਲੋਵੀਰਾ, ਇਹ ਪੌਦਾ ਸਿਹਤ ਤੇ ਸ਼ੁੱਧ ਹਵਾ ਦੋਨੋਂ ਲਈ ਲਾਭਕਾਰੀ ਹੈ। ਘਰ ਵਿੱਚ ਹਮੇਸ਼ਾ ਰੋਗ ਰਹਿਤ ਰੱਖੇਗਾ ਤੇ ਇਸ ਤੋਂ ਆਪਾਂ ਜੈਲ ਬਣਾ ਕੇ ਵੀ ਆਪਣੇ ਚਿਹਰੇ ਲਈ ਵੀ ਵਰਤ ਸਕਦੇ ਹਾਂ ਤੇ ਇਸ ਦੀ ਸਬਜ਼ੀ ਬਣਾ ਕੇ ਖਾਵਾਂਗੇ ਤਾਂ ਆਪਣੇ ਜੁਆਇੰਟ ਪੇਨ ਤੋਂ ਜਿਹੜਾ ਰਾਹਤ ਮਿਲਦੀ ਆ ਤੇ ਘਰ ਦੇ ਵਾਤਾਵਰਣ ਨੂੰ ਤਾਂ ਇਹ ਸ਼ੁੱਧ ਕਰਦਾ ਹੀ ਹੈ। ਲੱਕੀ ਬਾਂਸ,
ਇਹ ਵਾਸਤੂ ਸ਼ਾਸਤਰ ਅਨੁਸਾਰ ਖੁਸ਼ਹਾਲੀ ਦਾ ਪ੍ਰਤੀਕ ਹੈ। ਤਿੰਨ ਤਣਿਆਂ ਵਾਲਾ ਖੁਸ਼ਹਾਲੀ ਲਈ ਅਤੇ ਪੰਜ ਤਣਿਆਂ ਵਾਲਾ ਤਿੰਨ ਤਣਿਆਂ ਵਾਲਾ ਖੁਸ਼ਹਾਲੀ ਲਈ ਅਤੇ ਪੰਜ ਤਣਿਆਂ ਵਾਲਾ ਸਿਹਤ ਲਈ ਲਾਭਕਾਰੀ ਮੰਨਿਆ ਜਾਂਦਾ ਹੈ। ਜੇਕਰ ਬੱਚਿਆਂ ਦਾ ਕੱਦ ਨਹੀਂ ਵੱਧਦਾ ਤਾਂ ਤੁਸੀਂ ਇਸ ਨੂੰ ਆਪਣੇ ਘਰ ਵਿੱਚ ਜ਼ਰੂਰ ਲਗਾਓ। ਇਸ ਨੂੰ ਘਰ ਦੇ ਡਾਈਨਿੰਗ ਟੇਬਲ ਜਾਂ ਡਿਨਰ ਟੇਬਲ ਦੇ ਉੱਪਰ ਤੁਸੀਂ ਰੱਖ ਸਕਦੇ ਹੋ ਤੇ ਬੱਚਿਆਂ ਦਾ ਕੱਦ ਵੀ ਬਹੁਤ ਆਸਾਨੀ ਨਾਲ ਵਧਣ ਲੱਗ ਜਾਵੇਗਾ, ਕਿਉਂਕਿ ਇਹਦੇ ਵਾਸਤੂ ਅਨੁਸਾਰ, ਸ਼ਾਸਤਰ ਅਨੁਸਾਰ ਬਹੁਤ ਜ਼ਿਆਦਾ ਫਾਇਦੇ ਹਨ।
ਸਿਹਤ ਵੀ ਹੈ ਜਿਹੜੀ ਬਹੁਤ ਜਲਦ ਠੀਕ ਹੋ ਜਾਵੇਗੀ। ਨਿੰਮ, ਇਹ ਪੌਦਾ ਘਰ ਦੇ ਆਂਗਣ ਵਿੱਚ, ਜੇਕਰ ਘਰ ਦਾ ਵਿਹੜਾ ਤੁਹਾਡਾ ਖੁੱਲ੍ਹਾ ਹੈ ਤਾਂ ਤੁਸੀਂ ਘਰ ਦੇ ਵਿਹੜੇ ਵਿੱਚ, ਆਂਗਣ ਵਿੱਚ ਲਗਾ ਸਕਦੇ ਹੋ, ਨਹੀਂ ਤਾਂ ਘਰ ਦੇ ਮੁੱਖ ਗੇਟ ਦੇ ਬਾਹਰਲੀ ਸਾਈਡ ਤੁਸੀਂ ਇਸ ਪੌਦੇ ਨੂੰ ਲਗਾਓ। ਇਹ ਹਵਾ ਨੂੰ ਸ਼ੁੱਧ ਕਰਦਾ ਹੈ, ਬੁਰੀਆਂ ਨਜ਼ਰਾਂ ਨੂੰ ਘਰ ਤੋਂ ਬਚਾਉਂਦਾ ਹੈ, ਸੁਰੱਖਿਆ ਕਵਚ ਦਾ ਜਿਹੜਾ ਕੰਮ ਇਹ ਕਰਦਾ ਆ ਤੇ ਕਈ ਦਵਾਈਆਂ ਵਿੱਚ ਵੀ ਇਹਨੂੰ ਵਰਤਿਆ ਜਾਂਦਾ। ਇਹਦੀ ਦਾਤਣ ਆਪਾਂ ਸਵੇਰੇ ਕਰੀਏ ਤਾਂ ਦੰਦਾਂ ਨੂੰ ਵੀ ਆਰਾਮ ਮਿਲਦਾ ਆ।
ਜਿਵੇਂ ਹੀ ਇਹ ਪੌਦੇ ਘਰ ਵਿੱਚ ਹਰਿਆਲੀ ਲੈ ਕੇ ਆਉਂਦੇ ਹਨ, ਉਵੇਂ ਹੀ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ, ਸੁੱਖ, ਸ਼ਾਂਤੀ ਤੇ ਪ੍ਰਸਿੱਧੀ ਭਰ ਦਿੰਦੇ ਹਨ। ਇਸ ਲਈ ਇਹ ਪੌਦੇ ਅੱਜ ਹੀ ਘਰ ਵਿੱਚ ਲਗਾਓ। ਜਦੋਂ ਤੁਸੀਂ ਇਹ ਪੌਦੇ ਘਰ ਵਿੱਚ ਲਗਾਓਗੇ ਤਾਂ ਕੁਝ ਹੀ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਖੁਸ਼ਹਾਲੀ ਅਤੇ ਖੁਸ਼ਕਿਸਮਤੀ ਨਾਲ ਭਰ ਜਾਵੇਗੀ ਤੇ ਤੁਸੀਂ ਇਸ ਦੇ ਨਤੀਜੇ ਦੇਖ ਕੇ ਹੈਰਾਨ ਰਹਿ ਜਾਓਗੇ।